ਮਨਸਾ ਭਾਵਨਾ ਦੀ ਗੱਲ ਹੈ ਜੀ, ਮਨ ਦੀ ਸੰਕਲਪ। Because ਮੰਗਿਆ ਕੀ ਹੈ? ਭਜਨ। ਭਜਨ ਹੀ ਜ਼ਿੰਦਗੀ ਦਾ ਆਧਾਰ ਹੈ, ਸੱਚਾ ਨਾਮ, ਚੰਗੇ ਗੁਣ। ਹੋਇਆ ਕੀ? ਸੇਵਕ ਕੀ ਮਨਸਾ ਪੂਰੀ ਭਈ, ਹਰ ਭਾਵਨਾ ਪੂਰੀ ਹੋ ਗਈ ਜੀ। ਸਤਿਗੁਰ ਤੇ ਨਿਰਮਲ ਮਤ ਲਈ, ਕਿਉਂਕਿ ਉਸਨੇ ਸੱਚੇ ਸਤਿਗੁਰੂ ਜੀ ਨਾਲ ਸਾਂਝ ਪਾ ਲਈ। ਉਹ ਅਬਿਨਾਸ਼ੀ ਪੁਰਖ ਹੈ, ਸਭ ਮਹਿ ਰਹਿਆ ਸਮਾਏ। ਸੱਚੇ ਸਤਿਗੁਰੂ ਜੀ ਤੋਂ, ਗੁਰਬਾਣੀ ਤੋਂ ਅਕਲ ਲੈ ਕੇ, ਗੁਰੂ ਤੋਂ ਅਕਲ ਲੈ ਕੇ ਨਿਰਮਲ ਮਤ ਲਈ, ਚੰਗੀ ਸਿੱਖਿਆ ਲੈ ਲਈ ਤੇ ਸਤਿਗੁਰੂ ਜੀ ਨਾਲ ਸਾਂਝ ਪਾ ਲਈ। ਸੇਵਕ ਕੀ ਮਨਸਾ ਪੂਰੀ ਭਈ, ਸਤਿਗੁਰ ਤੇ ਨਿਰਮਲ ਮਤ ਲਈ। ਜਨ ਕਉ ਪ੍ਰਭ ਹੋਇਓ ਦਇਆਲ। ਇਸੇ ਤਰ੍ਹਾਂ ਫਿਰ ਪ੍ਰਭੂ ਆਪਣੇ ਜਨਾਂ ਤੇ ਦਿਆਲ ਹੋ ਜਾਂਦਾ ਹੈ ਜੀ, ਦਿਆਲ ਹੋ ਗਿਆ ਹੈ। ਇਹ ਉਹ ਜਾਣਦੇ ਨੇ ਜਿਨ੍ਹਾਂ ਤੇ ਪਰਮਾਤਮਾ ਦਿਆਲ ਹੋ ਜਾਂਦਾ ਹੈ। ਸੇਵਕ ਕੀਨੋ ਸਦਾ ਨਿਹਾਲ। ਫਿਰ ਆਪਣੇ ਸੇਵਕ ਜਨਾਂ ਨੂੰ ਨਾ ਨਿਹਾਲ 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 ਕਰ ਦਿੱਤਾ ਹੈ ਜੀ, ਉਹਨੇ ਸੰਤੁਸ਼ਟ ਕਰ ਦਿੱਤਾ ਹੈ। ਬੰਧਨ ਕਾਟ ਮੁਕਤ ਜਨ ਭਇਆ। ਰੱਬ ਨੇ ਉਹਨਾਂ ਦੇ ਬੰਧਨ ਕੱਟ ਦਿੱਤੇ। ਇੱਕ ਤੇ ਬਾਹਰੀ ਬੰਧਨ ਹੁੰਦੇ ਆ ਨਾ ਜੀ, ਜਿਵੇਂ ਕਿਸੇ ਨੂੰ ਹੱਥਕੜੀ ਲੱਗ ਜਾਂਦੀ ਹੈ। ਇੱਕ ਸਾਡੇ ਮਨ ਨੂੰ ਅੰਦਰ ਬੰਧਨ ਪਏ ਹੋਏ ਨੇ ਜੀ, ਇਹਨਾਂ ਤੋਂ ਕੋਈ ਵਿਰਲਾ ਛੁੱਟਦਾ ਹੈ। ਇੱਕ ਨਾ ਆਪਾਂ ਹੋਰ ਗੁਰਬਾਣੀ ਵਿੱਚ, ਇਸੇ ਗੁਰਬਾਣੀ ਵਿੱਚ ਪੰਕਤੀ ਪੜ੍ਹਦੇ ਹਾਂ, ਲਾਖ ਕਰੋਰੀ ਬੰਧ ਨਾ ਪਰੈ। ਇਹਨੂੰ ਬੰਧਨ ਪੜ੍ਹਦੇ ਨੇ। ਕਈ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਪੈਨ ਨਾਲ ਇਦਾਂ ਲਾਈਨ ਖਿੱਚੀ ਹੋਈ ਆ, ਬੰਧਨ ਲਿਖਿਆ ਹੋਇਆ, ਉਹਨੂੰ ਬੰਧਨ ਬਣਾਇਆ ਹੋਇਆ, ਪਰ ਉਹ ਬੰਧਨ ਨਹੀਂ ਹੈ ਜੀ, ਉਹਨੂੰ ਬੰਧਨ ਨਹੀਂ ਪੜ੍ਹਨਾ। ਇੱਥੇ ਆ ਗਿਆ ਲਾਖ ਕਰੋਰੀ ਬੰਧ ਨਾ ਪਰੈ, ਉਹਦਾ ਅਰਥ ਇਦਾਂ ਵੀ ਜਿੰਨਾ ਮਰਜ਼ੀ ਧਨ ਇਕੱਠਾ ਕਰ ਲਈਏ, ਪੈਸਾ ਇਕੱਠਾ ਕਰ ਲਈਏ, ਲੱਖਾਂ ਰੁਪਏ ਇਕੱਠੇ ਕਰ ਲਈਏ, ਵਿਕਾਰਾਂ ਨੂੰ ਰੋਕ ਨਹੀਂ ਲੱਗਦੀ। ਉੱਥੇ ਬੰਧ ਨਾ ਪਰੈ, ਇਦਾਂ ਪੜ੍ਹਨਾ, ਬੰਧ ਨਾ ਪਰੈ, ਤੇ ਲਿਖਿਆ ਵੀ ਇਦਾਂ ਹੋਇਆ। ਬੰਧਨ ਕਾਟ ਮੁਕਤ ਜਨ ਭਇਆ, ਜਨਮ ਮਰਨ ਦੂਖ ਭਰਮ ਗਿਆ। ਭਰਮ ਕਰਕੇ ਹੀ ਤਾਂ ਜਨਮ ਮਰਨ ਸੀ। ਜਿਹੜੇ ਭਰਮ ਨੇ, ਵਹਿਮ ਨੇ, ਇਹਨਾਂ ਕਰਕੇ ਜਨਮ ਮਰਨ ਹੈ ਬੰਦੇ ਨੂੰ। ਉਹ ਦੁੱਖ ਸੀ, ਉਹ ਤੇ ਹੁਣ ਦੂਰ ਹੋ ਗਿਆ ਭਾਈ। ਉਹ ਸਾਰਾ ਦੁੱਖ ਕਲੇਸ਼ ਹੈ ਜਿਹੜਾ, ਉਹ ਦੂਰ ਹੋ ਗਿਆ। ਇੱਛ ਪੁੰਨੀ ਸਰਧਾ ਸਭ ਪੂਰੀ। ਫਿਰ ਉਹਦੀ ਸ਼ਰਧਾ ਭਾਵਨਾ ਸਾਰੀ ਪੂਰੀ ਹੋ ਜਾਂਦੀ ਹੈ। ਸਤਿਗੁਰ ਹੋਏ ਦਿਆਲ ਤਾਂ ਸਰਧਾ ਪੂਰੀਐ। ਜਪੋ ਸਤਿਗੁਰ
ਹੋਏ ਦਿਆਲ ਤਾਂ ਸਰਧਾ ਪੂਰੀ।
ਸਤਿਗੁਰ ਹੋਏ ਦਿਆਲ ਨਾ ਕਬਹੂੰ ਚੂਰੀਐ। ਸਤਿਗੁਰ
ਹੋਏ ਦਿਆਲ ਤਾਂ ਕਬਹੂੰ ਚੂਰੀਐ।
ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ। ਜਪੋ।
ਹੋਏ ਦਿਆਲ ਦੁਖ ਨਾ ਜਾਣੀਐ।
ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ।
ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ।
ਸਤਿਗੁਰ ਹੋਏ ਦਿਆਲ ਤਾਂ ਜਮ ਕਾ ਡਰ ਕੇਹਾ।
ਸਤਿਗੁਰ ਹੋਏ ਦਿਆਲ ਤਾਂ ਜਮ ਕਾ ਡਰ।
ਸਤਿਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ।
ਸਤਿਗੁਰ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ।
ਸਤਿਗੁਰ ਹੋਏ ਦਿਆਲ ਤਾਂ ਨਵ ਨਿਧ ਪਾਈਐ।
ਸਤਿਗੁਰ ਹੋਏ ਦਿਆਲ ਤਾਂ ਨਵ ਨਿਧ ਪਾਈਐ।
ਸਤਿਗੁਰ ਹੋਏ ਦਿਆਲ ਤਾਂ ਸੱਚ ਸਮਾਈਐ।
ਸਤਿਗੁਰ ਹੋਏ ਦਿਆਲ ਤਾਂ ਸੱਚ ਸਮਾਈਐ।
ਸਤਿਗੁਰ ਹੋਏ ਦਿਆਲ ਤਾਂ ਸਰਧਾ ਪੂਰੀਐ।
ਸਤਿਗੁਰ ਹੋਏ ਦਿਆਲ ਤਾਂ ਸ਼ਰਧਾ ਪੂਰੀਐ।
ਇਸੇ ਕਰਕੇ ਭਾਈ ਇੱਛ ਪੁੰਨੀ ਸਰਧਾ ਸਭ ਪੂਰੀ, ਫਿਰ ਉਹਦੀ ਸਾਰੀਆਂ ਭਾਵਨਾਵਾਂ ਸ਼ਰਧਾ ਪੂਰੀ ਹੋ ਜਾਂਦੀ ਹੈ, ਕਿਉਂਕਿ ਅੰਦਰ ਮੰਗ ਹੀ ਨਹੀਂ ਉੱਠਦੀ, ਕਿਸੇ ਤਰ੍ਹਾਂ ਦੀ ਕੋਈ ਮੰਗ ਹੀ ਨਹੀਂ ਉੱਠਦੀ। ਸਤਿਗੁਰ ਹੋਏ ਦਿਆਲ ਤਾਂ ਜਮ ਕਾ ਡਰ ਗਿਆ, ਜਨਮ ਮਰਨ ਦੁੱਖ ਭਰਮ ਗਿਆ। ਇਛ ਪੁੰਨੀ ਸਰਧਾ ਸਭ ਪੂਰੀ, ਰਵ ਰਹਿਆ ਸਦ ਸੰਗ ਹਜੂਰੀ। ਉਹ ਕੇਵਲ ਇੱਕ ਓੰਕਾਰ ਨਾਲ ਮਿਲ ਜਾਂਦਾ ਹੈ ਜੀ, ਕੇਵਲ ਗੱਲਾਂ ਨਹੀਂ ਕਰਦਾ। ਕਹਿੰਦੇ ਨੇ ਪਰਮਾਤਮਾ ਤਾਂ ਅੰਗ ਸੰਗ ਹੀ ਹੈ, ਨਾਲ ਹੀ ਹੈ ਸਾਡੇ, ਪਰ ਗਲਤੀਆਂ ਸਾਰੀਆਂ। ਠੇਕੇ ਤੇ ਵੀ ਖੜ੍ਹੇ ਹੁੰਦੇ ਨੇ, ਤਾਸ਼ ਵੀ ਖੇਡਦੇ ਹੁੰਦੇ ਨੇ, ਗਾਲਾਂ ਵੀ ਕੱਢਦੇ ਹੁੰਦੇ ਨੇ ਘਰ ਵਿੱਚ, ਲੜਾਈਆਂ ਝਗੜੇ ਵੀ ਕਰਦੇ, ਸਾਡੇ ਨਾਲ ਹੀ ਹੈ ਪਰਮਾਤਮਾ, ਬਹੁਤ ਕਹਿੰਦੇ ਨੇ। ਪਰ ਉਹ ਸੇਵਕ ਗੱਲਾਂ ਨਹੀਂ ਕੇਵਲ ਕਰਦਾ, ਇਹ ਮੰਨਦਾ ਹੈ। ਜਿਹੜਾ ਹਾਜ਼ਰ ਨਾਜ਼ਰ ਹੈ ਨਾ, ਉਹਨੂੰ ਮਹਿਸੂਸ ਕਰਦਾ ਹੈ। ਜਿਵੇਂ ਫੁੱਲ 'ਚੋਂ ਖੁਸ਼ਬੂ ਆਉਂਦੀ ਹੈ ਨਾ, ਸੁਗੰਧੀ ਆਉਂਦੀ ਹੈ, ਉਹ ਸੁਗੰਧੀ ਨੂੰ ਆਪਾਂ ਸੁੰਘ ਕੇ ਉਹ ਪਰਮਾਤਮਾ ਨੂੰ ਇਸ ਤਰ੍ਹਾਂ ਵੇਖਦਾ, ਮਹਿਸੂਸ ਕਰਦਾ, ਵਾਹਿਗੁਰੂ ਵਾਹਿਗੁਰੂ ਵਾਹ, ਉਹ ਤੋਂ ਵਾਹ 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 ਨਿਕਲਦਾ। ਰਵ ਰਹਿਆ ਸਦ ਸੰਗ ਹਜੂਰੀ, ਜਿਸ ਕਾ ਸਾ ਤਿਨ ਲਿਆ ਮਿਲਾਏ। ਜਿਹਦਾ ਹੈ ਸੀ ਨਾ, ਉਹਨੇ ਆਪ ਕਿਰਪਾ ਕਰਕੇ ਆਪਣੇ ਨਾਲ ਇੱਕ ਮਿੱਕ ਕਰ ਲਿਆ। ਉਸ ਜਨ ਅੰਦਰ, ਉਸ ਸੇਵਕ ਅੰਦਰ ਚਾਅ ਸੀ, ਉਹਨੇ ਇੱਥੇ ਆ ਕੇ ਜਾਣ ਲਿਆ ਮੈਂ ਵਿਛੜਿਆ ਹੋਇਆ। ਉਹਨੇ ਪੜ੍ਹਿਆ, ਕੇਵਲ ਪੜ੍ਹਿਆ ਨਹੀਂ, ਪ੍ਰੈਕਟੀਕਲ ਕੀਤਾ। ਲਿਵ ਵਿਛੁੜ ਕੀ ਲੱਗੀ ਤ੍ਰਿਸ਼ਨਾ, ਮਾਇਆ ਮਰ ਵਰਤਾਇਆ। ਇੱਕ ਮਿੱਕ ਕਰ ਲਿਆ ਪਰਮਾਤਮਾ ਨੇ। ਪਿੱਛੇ ਆਪਾਂ ਸ਼ਲੋਕ ਪੜ੍ਹਿਆ ਸੀ ਨਾ, ਇਹੀ ਸ਼ਲੋਕ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ।
ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ।
ਇਸੇ ਕਰਕੇ ਜਿਸ ਕਾ ਸਾਅ ਤਿਨ ਲੀਆ ਮਿਲਾਏ। ਨਾਨਕ, ਥੋੜਾ ਰੁਕ ਕੇ ਨਾਨਕ, ਮਹਿਲਾ ਪੰਜਵਾਂ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ, ਨਾਨਕ ਭਗਤੀ ਨਾਮ ਸਮਾਏ। ਮਹਿਲਾ ਪੰਜਵਾਂ ਜੀ ਕਹਿੰਦੇ ਨੇ, ਗੁਣਾਂ ਵਾਲੀ ਭਗਤੀ ਕਰਕੇ ਨਾ ਉਹ ਫਿਰ ਜਿਹੜਾ ਜਨ ਹੈ ਨਾਮ ਚ ਲੀਨ ਹੋ ਜਾਂਦਾ ਹੈ ਜੀ, ਭਾਵ ਜੁੜਿਆ ਰਹਿੰਦਾ ਹੈ ਹਮੇਸ਼ਾ।